ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਆ ਜਾਣਾ ਜੀ। 17 ਤੋਂ ਗੱਲ ਕਰਾਂਗੇ, 17 ਤੋਂ ਲੈ ਕੇ 20 ਅਪ੍ਰੈਲ ਤੱਕ, ਯਾਨੀ ਕਿ ਅਗਲੇ 4 ਦਿਨਾਂ ਦੇ ਦਰਮਿਆਨ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਤੱਕ ਕਿਵੇਂ ਦਾ ਰਹਿ ਸਕਦਾ। ਸੋ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਆ ਤੁਹਾਨੂੰ ਸਿੱਧਾ। ਲਗਭਗ ਸਵੇਰ ਦੇ 8 ਵਜਣ ਜਾ ਰਹੀ ਹੈ ਜੀ, 17 ਅਪ੍ਰੈਲ ਦੀ ਅੱਜ ਸਵੇਰ ਹੈ। ਜੇਕਰ ਆਪਾਂ ਗੱਲ ਕਰਦੇ ਹਾਂ ਪੰਜਾਬ ਦੀ, ਪੰਜਾਬ ਦੇ ਵਿੱਚ ਮੌਸਮ ਇਸ ਵੇਲੇ ਠੀਕ ਠਾਕ ਬਣਿਆ ਹੋਇਆ। ਕੱਲ੍ਹ ਬੀਤੀ ਸ਼ਾਮ ਤੋਂ ਜਿਹੜਾ ਸਿਸਟਮ ਇੱਕ ਹਨੇਰ ਝੱਖੜ ਵਾਲਾ ਸ਼ੁਰੂ ਹੋਇਆ ਸੀ ਪਾਕਿਸਤਾਨ ਦੇ ਉੱਤਰ ਪੱਛਮੀ ਭਾਗਾਂ ਤੋਂ, ਪਾਕਿਸਤਾਨ ਦੇ ਭਾਗਾਂ ਨੂੰ ਕਵਰ ਕਰਦਾ ਹੋਇਆ, ਪੰਜਾਬ ਦੇ ਉੱਪਰ ਦੀ ਲੰਘਦਾ ਹੋਇਆ ਹਨੇਰ ਝੱਖੜ ਅਤੇ ਕੇਂਦਰੀ ਹਰਿਆਣੇ ਦੇ ਨਾਲ ਲੱਗਦੇ ਜਿਹੜੇ ਯੂਪੀ ਦੇ ਕੁਛ ਖੇਤਰ ਆ, ਇੱਥੋਂ ਪਾਰ ਕਰਦਾ ਹੋਇਆ ਇਹ ਪਹਾੜਾਂ ਵੱਲ ਜਾ ਵੜਿਆ। ਇਸ ਵੇਲੇ ਉੱਤਰਾਖੰਡ ਦੇ ਪਹਾੜੀ ਖੇਤਰਾਂ ਦੇ ਵਿੱਚ ਇਹ ਬੱਦਲਵਾਈ ਦੇ ਨਾਲ ਸਰਗਰਮ ਹੈ। ਦੂਜੇ ਪਾਸੇ ਜੀ ਰਾਜਸਥਾਨ ਦੇ ਖਾਸ ਕਰ ਬੀਕਾਨੇਰ, ਸੀਕਰ, ਜੋਧਪੁਰ, ਅਲਵਰ, ਇਹਨਾਂ ਭਾਗਾਂ ਦੇ ਵਿੱਚ ਕਿਤੇ ਨਾ ਕਿਤੇ ਛਰਾਟੇ ਇਸ ਵੇਲੇ ਦਰਜ ਹੋ ਰਹੇ ਨੇ। ਸੋ ਇਹ ਕਹਿ ਸਕਦੇ ਹਾਂ ਇਹ ਸਿਸਟਮ ਪੰਜਾਬ ਦੇ ਵਿੱਚੋਂ ਲੰਘ ਚੁੱਕਿਆ, ਅੱਗੇ ਪਹਾੜਾਂ ਦੇ ਵੱਲ ਇਹ ਜਾ ਵੜਿਆ। ਹੁਣ ਅੱਜ ਦਾ ਦਿਨ ਲਗਭਗ ਠੀਕ ਰਹਿਣ ਦੇ ਆਸਾਰ ਨੇ। ਸਵੇਰ ਜਿਹੜੀ ਹੈ ਠੰਡੀ ਆ ਥੋੜ੍ਹੀ ਜਿਹੀ, ਥੋੜ੍ਹੀ ਬਹੁਤ ਬੀਤੇ ਦਿਨਾਂ ਦੇ ਮੁਕਾਬਲੇ, ਪਰ ਜਿਹੜੇ ਟੈਂਪਰੇਚਰ ਨੇ ਉਹਦੇ ਵਿੱਚ ਕੋਈ ਖਾਸਾ ਉਤਾਰ ਚੜ੍ਹਾਅ ਨਹੀਂ ਹੈ। ਟੈਂਪਰੇਚਰ ਉਸੇ ਤਰ੍ਹਾਂ ਸਟੇਬਲ ਬਣੇ ਹੋਏ ਨੇ। ਆਉਂਦੇ ਜਿਹੜੇ ਘੰਟੇ ਨੇ, ਯਾਨੀ ਕਿ ਜੇਕਰ ਆਪਾਂ ਅੱਜ ਦੀ ਗੱਲ ਕਰਦੇ ਹਾਂ, ਹੀਟ ਲੱਗਣ ਦਾ ਅਨੁਮਾਨ ਹੈ ਜੀ। ਅੱਜ ਧੁੱਪ ਚੜ੍ਹੀ ਰਹੇਗੀ, ਬਹੁਤੇ ਭਾਗਾਂ ਦੇ ਵਿੱਚ ਜਿਹੜੀਆਂ ਨੇ ਹਵਾਵਾਂ ਚੱਲਦੀਆਂ ਰਹਿਣਗੀਆਂ ਦੱਖਣ ਪੂਰਬ ਦੀਆਂ, ਹਲਕੀ ਤੇ ਕਿਤੇ ਕਿਤੇ ਮੱਧਮ ਰਫ਼ਤਾਰ ਦੇ ਨਾਲ। ਸੋ ਆਉਂਦੇ ਦਿਨਾਂ ਦੇ ਵਿੱਚ ਇੱਕ ਹੋਰ ਸਿਸਟਮ ਬੈਕ ਟੂ ਬੈਕ ਤਿਆਰ ਹੈ। ਅਗਲੇ 72 ਘੰਟਿਆਂ ਦੇ ਵਿੱਚ ਇਹ ਸਿਸਟਮ ਪੰਜਾਬ, ਹਰਿਆਣਾ, ਰਾਜਸਥਾਨ, ਲਹਿੰਦਾ ਪੰਜਾਬ, ਪਾਕਿਸਤਾਨ ਦੇ ਖੇਤਰ, ਜੰਮੂ ਕਸ਼ਮੀਰ, ਹਿਮਾਚਲ ਤੇ ਉੱਤਰਾਖੰਡ ਦੇ ਖੇਤਰਾਂ ਤੱਕ ਪ੍ਰਭਾਵਿਤ ਕਰ ਸਕਦਾ। ਸੋ ਇਹ ਸਿਸਟਮ 18 ਤੇ 19 ਤਰੀਕ ਨੂੰ ਇਹਦਾ ਮੁੱਖ ਦਿਨ ਹੈ, ਯਾਨੀ ਕਿ ਕੱਲ੍ਹ ਤੇ ਪਰਸੋਂ। ਤੇ ਇਹ ਸਿਸਟਮ ਦੇ ਬਾਬਤ ਮੌਸਮ ਵਿਭਾਗ ਨੇ ਜਿਹੜੇ ਅਲਰਟ ਹੈ ਉਹ ਜਾਰੀ ਕੀਤੇ ਹੋਏ ਨੇ। ਯੈਲੋ ਅਲਰਟ ਤੇ ਆ ਜੀ ਪੰਜਾਬ ਔਰ ਹਰਿਆਣਾ। ਸੋ ਇਹਨਾਂ ਖੇਤਰਾਂ ਦੇ ਵਿੱਚ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਜਿਹੜੇ ਅਲਰਟ ਹੈ ਉਹ ਮੌਸਮ ਵਿਭਾਗ ਨੇ 18 ਤੇ 19 ਤਰੀਕ ਲਈ ਜਾਰੀ ਕੀਤੇ ਹੋਏ ਨੇ। ਜਿਵੇਂ ਕਿ ਸਾਨੂੰ ਪਹਿਲਾਂ ਦੱਸਦੇ ਆ ਰਹੇ ਸੀ ਕਿ 16 17 ਤਰੀਕ ਨੂੰ ਇੱਕ ਹਨੇਰੀ ਵਾਲਾ ਸਿਸਟਮ ਆ ਰਿਹਾ ਤੇ ਇੱਕ ਮੀਂਹ ਵਾਲਾ, ਪਲੱਸ ਕੁਝ ਖੇਤਰਾਂ ਦੇ ਵਿੱਚ ਗੜੇਮਾਰ। ਇਹ ਕਿਹੜੇ ਖੇਤਰ ਹੋਣਗੇ ਇਹ ਵੀ ਤੁਹਾਨੂੰ ਦੱਸ ਦਾਂਗੇ ਆਉਂਦੇ ਜਿਹੜੀ ਕੱਲ੍ਹ ਦੀ ਸੋਚ ਸਾਡੀ ਅਪਡੇਟ ਹੋਏਗੀ। ਸੋ ਇਹ ਸਿਸਟਮ ਹੈਗਾ ਮੀਂਹ ਵਾਲਾ ਜੀ, ਤੇ 18 19 ਤਰੀਕ ਯਾਨੀ ਕਿ ਕੱਲ੍ਹ ਤੇ ਪਰਸੋਂ ਇਹਦਾ ਮੁੱਖ ਉਹ ਹੈ। 18 19 ਦੀ ਰਾਤ ਇਸ ਸਿਸਟਮ ਦੀ ਮੁੱਖ ਰਾਤ ਹੋ ਸਕਦੀ ਹੈ। ਤੇ ਬਾਕੀ ਇਹ ਸਿਸਟਮ ਬਾਰੇ ਆਪਾਂ ਡਿਟੇਲ ਅਪਡੇਟ ਜਿਹੜੀ ਹੈ, ਉਹ ਡਿਟੇਲ ਜਿਹੜੀ ਗੱਲਬਾਤ ਹੈ ਉਹ ਅੱਜ ਰਾਤ ਦੀ ਵੀਡੀਓ ਦੇ ਵਿੱਚ ਜਾਂ ਕੱਲ੍ਹ ਸਵੇਰ ਦੀ ਵੀਡੀਓ ਦੇ ਵਿੱਚ ਤੁਹਾਨੂੰ ਕਰਾਂਗੇ ਤੇ ਡਿਟੇਲ ਵਾਈਜ਼ ਤੁਹਾਨੂੰ ਜਾਣਕਾਰੀ ਇਸ ਸਿਸਟਮ ਬਾਰੇ ਦਿਆਂਗੇ। ਫਿਲਹਾਲ ਅੱਜ ਦਾ ਦਿਨ ਹੁਣ ਠੀਕ ਠਾਕ ਰਹਿਣ ਦੇ ਆਸਾਰ ਨੇ। ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਪੰਜਾਬ ਵਾਲੇ ਪਾਸੋਂ ਹੋਵੇ ਇੱਦਾਂ ਦਾ ਜਾਪ ਨਹੀਂ ਰਿਹਾ ਤੇ ਲਗਭਗ ਬੀਤੀ ਰਾਤ ਜਿਹੜਾ ਝੱਖੜ ਚੱਲਿਆ ਸੀ ਉਹ ਹੁਣ ਅੱਗੇ ਪਹਾੜਾਂ ਵੱਲ ਜਾ ਵੜਿਆ ਜੀ। ਧੰਨਵਾਦ, ਸ਼ੁਕਰੀਆ।